ਅੱਜ ਸਾਰੀ ਦੁਨੀਆ ਦੇ ਵਿੱਚ ਜੋ ਕ੍ਰਿਸਮਸ ਡੇ ਦਾ ਮਨਾਇਆ ਜਾ ਰਿਹਾ ਹੈ, ਪ੍ਰਭੂ ਯੀਸ਼ੂ ਮਸੀਹ ਅੱਜ ਦੇ ਦਿਨ ਪ੍ਰਗਟ ਹੋਏ ਸੀ, ਅਸੀਂ ਇਸ ਨੂੰ ਵੱਡਾ ਦਿਨ ਦਿਨ ਵੀ ਆਖਦੇ ਹਾਂ। ਸੋ ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਪ੍ਰਭੂ ਯੀਸ਼ੂ ਦੇ ਪੈਰੋਕਾਰ ਨੇ, ਅੱਜ ਦਾ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਅੱਜ ਉਸ ਦੇ ਤਹਿਤ ਮੈਂ ਖੋਜੇਵਾਲ ਆਇਆ ਹਾਂ ਗੁਰੂ ਮਹਾਰਾਜ ਦਰਸ਼ਨ ਕਰਨ ਵਾਸਤੇ। ਸਾਥੀਓ, ਪ੍ਰਭੂ ਯੀਸ਼ੂ ਮਸੀਹ ਦੁਨੀਆ ਤੇ ਆਏ, ਉਸ ਵੇਲੇ ਉਹਨਾਂ ਨੇ ਜੋ ਦੁਨੀਆ ਦੇ ਉੱਪਰ ਊਂਚ ਨੀਚ ਦਾ, ਬਹੁਤ ਦੁੱਖਾਂ ਦਾ ਜੋ ਜੀਵਨ ਬਤੀਤ ਕਰ ਰਹੇ ਸਨ, ਉਹਨਾਂ ਦੇ ਉਧਾਰ ਲਈ ਉਹ ਇਸ ਦੁਨੀਆ ਤੇ ਆਏ ਸਨ। ਔਰ ਜਦੋਂ ਉਹਨਾਂ ਨੇ ਆ ਕੇ ਆਪਣਾ ਜੀਵਨ ਜੋ ਬਤੀਤ ਕੀਤਾ, ਦੂਜਿਆਂ ਦੀ ਭਲਾਈ ਲਈ, ਮਨੁੱਖਤਾ ਦੀ ਸੇਵਾ ਲਈ ਔਰ ਦੂਜਿਆਂ ਨੂੰ ਅੱਛੇ ਰਸਤੇ ਲਾਉਣ ਦੇ ਵਾਸਤੇ ਉਹ ਦੁਨੀਆ ਤੇ ਆਏ ਸਨ। ਅੱਜ ਦਾ ਜੋ ਅਸੀਂ ਦੇਖਿਆ ਜਾਏ ਅਗਰ, ਉਹਨਾਂ ਹਮੇਸ਼ਾ ਇਨਸਾਨ ਨੂੰ, ਦੂਜਿਆਂ ਨੂੰ ਮਾਫ ਕਰਨ ਦਾ ਜੋ ਹੈ, ਅਗਰ ਕੋਈ ਮਾੜਾ ਕੰਮ ਕਰਦਾ ਹੈ ਉਸ ਨੂੰ ਮਾਫ ਕਰਨਾ ਔਰ ਉਹਨੂੰ ਅੱਛੇ ਰਾਹ ਦੇ ਉੱਪਰ ਲਾਉਣ ਦਾ ਸੰਦੇਸ਼ ਦਿੱਤਾ ਸੀ। ਉਹਦੇ ਨਾਲ ਨਾਲ ਉਹਨਾਂ ਨੇ ਮਨੁੱਖਤਾ ਦੀ ਸੇਵਾ ਕੀਤੀ। ਅਸੀਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੂੰ ਇਸ ਦੁਨੀਆ ਦੇ ਉੱਪਰ ਬਹੁਤ ਤਸੀਹੇ ਔਰ ਬਹੁਤ ਦੁੱਖ ਝੱਲਣੇ ਪਏ। ਉਹਨਾਂ ਨੇ ਬਹੁਤ ਮੁਸੀਬਤਾਂ ਝੱਲੀਆਂ, ਪਰ ਉਹਨਾਂ ਸੀ ਨਹੀਂ ਕੀਤੀ। ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਜੋ ਲੋਕੀ ਕੰਮ ਕਰ ਰਹੇ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਕਿਹਾ, ਪਰਮਾਤਮਾ, ਇਹਨਾਂ ਨੂੰ ਮਾਫ ਕਰਨਾ, ਇਹ ਨਹੀਂ ਜਾਣਦੇ ਕਿ ਅਸੀਂ ਕੀ ਕਰ ਰਹੇ ਹਾਂ। ਕਿਉਂਕਿ ਜੋ ਵੀ ਅੱਛੇ ਇਨਸਾਨ ਨੂੰ ਪ੍ਰਤਾੜਿਤ ਕਰਦਾ ਹੈ, ਉਹਨੂੰ ਹਮੇਸ਼ਾ ਮਾਫ ਕਰ ਦੇਣਾ ਚਾਹੀਦਾ ਹੈ ਤਾਂ ਕਿ ਉਹ ਅੱਛੇ ਰਾਹ ਉੱਪਰ ਲੱਗ ਸਕੇ। ਸੋ ਅੱਜ ਦੇ ਦਿਨ ਦੇ ਉੱਪਰ ਇਹੋ ਸੰਦੇਸ਼ ਹੈ ਕਿ ਅਸੀਂ ਰਲ ਮਿਲ ਕੇ ਸਾਰੇ ਮਨੁੱਖਤਾ ਦੀ ਸੇਵਾ ਕਰੀਏ ਔਰ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸੰਦੇਸ਼ ਦਿੱਤਾ ਹੈ ਸਾਂਝੀਵਾਲਤਾ ਦਾ, ਉਹਨੂੰ ਅਸੀਂ ਆਪਣੇ ਜੀਵਨ 'ਚ ਢਾਲੀਏ ਔਰ ਪਰਿਵਾਰ ਔਰ ਜੀਵਨ ਦਾ ਸਫਲ ਅਸੀਂ ਆਪਣਾ ਜੀਵਨ ਬਤੀਤ ਕਰੀਏ। ਬਹੁਤ ਬਹੁਤ ਧੰਨਵਾਦ।
ਭਾਈਚਾਰੇ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਹਨ, ਉਹ ਸਮੇਂ-ਸਮੇਂ ਤੇ ਪਹੁੰਚਾਉਂਦੇ ਨੇ ਸਰਕਾਰ। ਕੀ ਸਰਕਾਰ ਉਹਨਾਂ ਦੇ ਹੱਲ ਵਾਸਤੇ ਕੀ ਕਰ ਰਹੀ ਹੈ?
ਆਲਰੇਡੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਕਿ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਤੁਸੀਂ ਦੇਖਿਆ ਹੋਣਾ ਹੈ ਕਿ ਪਿੱਛੇ ਤਿੰਨ ਸੌ ਪੰਜਾਹ ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਮਨਾਇਆ ਗਿਆ, ਉਹਨਾਂ ਨੇ ਸਾਰਾ ਸਾਲ ਲਗਾਤਾਰ ਮਨਾਇਆ ਔਰ ਪਹਿਲੀ ਵਾਰ ਇਤਿਹਾਸ ਹੋਇਆ ਕਿ ਇੰਨਾ ਵੱਡੇ ਲੈਵਲ ਤੇ, ਪੱਧਰ ਤੇ ਮਨਾਇਆ ਗਿਆ। ਸੋ ਉਹਦੇ ਨਾਲ ਨਾਲ ਸਾਡੇ ਸਾਰੇ ਮਿਨਿਸਟਰ ਸਾਹਿਬਾਨ ਦੀ ਡਿਊਟੀ ਲੱਗੀ ਹੈ ਕਿ ਅਸੀਂ ਸਾਰਿਆਂ ਡੇਰਿਆਂ ਤੇ ਜਾ ਕੇ, ਕਿਉਂਕਿ ਸਾਰਾ ਹੀ ਸਮਾਜ ਜੋ ਹੈ ਅਗਰ ਇਕੱਠਾ ਹੋਏਗਾ ਤਾਂ ਹੀ ਬਿਹਤਰੀ ਹੋਏਗੀ। ਸੋ ਅਸੀਂ ਸਾਰਿਆਂ ਅਲੱਗ-ਅਲੱਗ ਧਰਮਾਂ ਦੇ ਉੱਪਰ ਡੇਰਿਆਂ ਤੇ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਹਾਂ ਔਰ ਉਹਨਾਂ ਦਾ ਹੱਲ ਵੀ ਕਰ ਰਹੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਇਹਨਾਂ ਦੇ ਜੋ ਹੈ, ਜੋ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਦਾ ਵੀ ਹੱਲ ਕਰਾਂਗੇ।
ਕੋਈ ਰਾਜ ਪੱਧਰੀ ਸਮਾਗਮ ਹੋ ਰਿਹਾ ਅੱਜ? ਰਾਜ ਪੱਧਰੀ ਸਮਾਗਮ?
ਇਸ ਦਿਨ?
ਮੈਨੂੰ ਇਹਦੇ ਬਾਰੇ ਕੋਈ ਫਿਲਹਾਲ ਜਾਣਕਾਰੀ ਨਹੀਂ। ਮੈਂ ਹਾਂਜੀ ਹੋ ਰਿਹਾ ਹੈ।
ਉਨੱਤੀ ਗੁਰਦਾਸਪੁਰ।
ਹਾਂ, ਉਨੱਤੀ ਦਸੰਬਰ ਨੂੰ ਗੁਰਦਾਸਪੁਰ ਹੋ ਰਿਹਾ, ਜਿੱਦਾਂ ਮੈंने ਭਾਈ ਸਾਹਿਬ ਦੱਸਿਆ ਹੈਗਾ। So I will check, definitely ਹੋਏਗਾ ਧਾਰਮਿਕ ਕਾਰਜਕ੍ਰਮ ਜੋ ਹੈ।
ਮੰਤਰੀ ਸਾਹਿਬ, ਅਹ, ਸਰਕਾਰ ਤੁਹਾਡੀ ਆ ਤੇ ਕਾਫੀ ਸਮੇਂ ਤੋਂ ਜਿਹੜੀਆਂ ਪੰਜਾਬ ਦੀਆਂ ਔਰਤਾਂ ਵਾ, ਇੱਕ ਵਾਅਦਾ ਕੀਤਾ ਗਿਆ ਸੀਗਾ ਹਜ਼ਾਰ ਰੁਪਏ ਦਾ, ਤੇ ਹੁਣ ਸਾਲ ਵੀ ਖਤਮ ਹੋਣ ਜਾ ਰਿਹਾ ਵਾ, ਗਾਂਹ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵੀ ਆ ਜਾਣੀ ਹੈ, ਤੇ ਅਹ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਲਾਨ ਹੋ ਜਾਏਗਾ ਛੇਤੀ ਹਜ਼ਾਰ ਰੁਪਏ?
ਅੱਜ ਅਸੀਂ ਜੋ ਹੈ ਇੱਕ ਬਹੁਤ ਹੀ ਪਵਿੱਤਰ ਤਿਉਹਾਰ, ਪਵਿੱਤਰ ਦਿਹਾੜੇ ਦੇ ਨੂੰ ਮਨਾਉਣ ਲਈ ਆਏ ਹੈਗੇ ਆ। ਉਹਦੇ ਨਾਲ ਨਾਲ ਤੁਸੀਂ ਦੇਖੋ ਕਿ ਅੱਜ ਮੈਂ ਜਿੱਥੇ ਵੀ ਗਿਆ ਵਾਂ, ਬਹੁਤ ਸਾਰੀ ਸੰਖਿਆ ਜਿਹੜੇ ਪੈਰੋਕਾਰ ਹੈਗੇ ਨੇ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ, ਬੜੀ ਭਾਰੀ ਸੰਖਿਆ 'ਚ ਸਭ ਜਗ੍ਹਾ ਹਿੱਸਾ ਲੈ ਰਹੇ ਨੇ। ਬਾਕੀ ਤੁਸੀਂ ਜਿਹੜੀ ਗੱਲ ਕੀਤੀ ਹੈਗੀ ਹੈ ਭੈਣਾਂ ਵਾਸਤੇ ਜੋ ਇੱਕ ਹਜ਼ਾਰ ਰੁਪਏ ਦੀ, ਉਹ ਵੀ ਮਾਨ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਨੇ, ਮੁੱਖ ਮੰਤਰੀ ਪੰਜਾਬ, ਕਿ ਅਸੀਂ ਆਉਣ ਵਾਲੇ ਸਾਲ ਦੇ ਚੜ੍ਹਦੇ ਹੀ ਅਸੀਂ ਜਿਹੜਾ ਹੈਗਾ ਉਹਦੀ ਪ੍ਰੋਵੀਜ਼ਨ ਕਰਕੇ ਇਸ ਬਜਟ 'ਚ ਰੱਖਾਂਗੇ ਔਰ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਦਾ ਹੱਕ ਬਣਦਾ ਉਹਨਾਂ ਨੂੰ ਦਿੱਤਾ ਜਾਏਗਾ। Thank you.